ਹਾਂਜੀ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ੍ਰੀ ਰੀਠਾ ਸਾਹਿਬ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੌੜੇ ਰੀਠੇ ਜਿਹੜੇ ਮਿੱਠੇ ਕੀਤੇ ਸੀਗੇ ਇਹ ਉਹ ਪਵਿੱਤਰ ਆਸਥਾਨ ਹੈ ਜੀ ਜ਼ਿਲ੍ਹਾ ਚੰਪਾਵਤ ਉੱਤਰਾਖੰਡ ਰੀਠਾ ਸਾਹਿਬ ਸੰਗਣੇ ਪਹਾੜੀਆਂ ਦੀਆਂ ਚੋਟੀਆਂਾਂ ਤੇ ਜੰਗਲਾਂ ਦੇ ਵਿੱਚ ਵਸਿਆ ਹੋਇਆ ਇਹ ਆਸਥਾਨ ਹੈ ਜੀ ਤਕਰੀਬਨ ਨਾਨਕ ਮੱਤਾ ਸਾਹਿਬ ਤੋਂ 300 ਤੋਂ 4 ਘੰਟੇ ਦਾ ਇਹ ਪਹਾੜੀ ਸਫ਼ਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਤੇ ਇਹ ਰੀਠੇ ਦੇ ਦਰਖਤ ਆ ਜੀ ਜਿਹੜੇ ਤੁਸੀਂ ਦੇਖ ਰਹੇ ਹੋ ਬਾਅਦ ਚੋਂ ਜਿਹੜੇ ਮੇਨ ਇਤਿਹਾਸਕ ਜਿਹੜਾ ਸੀਗਾ ਰੀਠੇ ਦਾ ਦਰਖਤ ਮੇਨ ਉਹ ਪਿਛਲੀ ਵੀਡੀਓ ਦੇ ਵਿੱਚ ਆ ਜੀ ਵਿੱਚ ਤੇ ਇਹ ਜਿਹੜੇ ਰੀਠੇ ਦੇ ਦਰਖਤ ਦੁਬਾਰਾ ਜਿਹੜੇ ਤਿਆਰ ਕੀਤੇ ਹੋਏ ਨੇ ਤੇ ਇਹ ਹਜੇ ਵੀ ਜਿਹੜੇ ਇਹਨਾਂ ਨੂੰ ਰੀਠੇ ਜਿਹੜੇ ਮਿੱਠੇ ਲੱਗਦੇ ਆ ਜੀ ਤੁਸੀਂ ਦੇਖ ਰਹੇ ਹੋ ਇਹ ਪਹਾੜਾਂਾਂ ਚ ਵਸਿਆ ਹੋਇਆ ਜੀ ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਜੀ ਨਾਲ ਪਾਈ ਬੱਲਾ ਜੀ ਭਾਈ ਮਰਦਾਨਾ ਜੀ ਤੇ ਇਹ ਉਹ ਸਥਾਨ ਹੈ ਜੀ ਤੇ ਸਾਨੂੰ ਦਰਸ਼ਨ ਕਰਨ ਦਾ ਇੱਥੇ ਮੌਕਾ ਮਿਲਿਆ ਜੀ ਜੀ ਤੁਸੀਂ ਦੇਖ ਰਹੇ ਹੋ ਤੁਹਾਨੂੰ ਦਿਖਾਉਂਦੇ ਜਿੱਥੇ ਮੇਨ ਪਵਿੱਤਰ ਜਿਹੜਾ ਪਹਿਲਾਂ ਦਾ ਉਹ ਦਰਖਤ ਸੀ ਇਤਿਹਾਸਕ ਉਹ ਦਿਖਾਉਣੀ ਆ ਤੁਹਾਨੂੰ ਇਸ ਆਸਾਨ ਤੇ ਜਿਹੜਾ ਜੀ ਪਹਿਲਾਂ ਦਰਖਤ ਸੀ ਰੀਠੇ ਦਾ ਇਸ ਆਸਾਨ ਤੇ ਇਹ ਖੂਈ ਆ ਜੀ ਇਤਿਹਾਸਕ ਪ੍ਰਾਤਨ ਖੂਈ ਆ ਇਹ ਤੇ ਇੱਥੇ ਗੁਰੂ ਨਾਨਕ ਸਾਹਿਬ ਆ ਕੇ ਬੈਠੇ ਸੀਗੇ ਰੀਠੇ ਦੇ ਦਰਖਤ ਦੀ ਛਾਂਵੇਂ ਖੂਈ ਕੋਲੇ ਤੇ ਇਸ ਆਸਾਨ ਤੇ ਰੀਠੇ ਸੀਗੇ ਜਿਹੜਾ ਰੀਠੇ ਦਾ ਦਰਖਤ ਜਿਹੜਾ ਸੀਗਾ ਗੁਰੂ ਸਾਹਿਬ ਜੀ ਨੇ ਜਿੱਥੇ ਰੀਠੇ ਨੂੰ ਮਿੱਠੇ ਕੀਤੇ ਸੀ ਤੇ ਉਹ ਜਿਹੜਾ ਪੇੜ ਆ ਜਿਹੜਾ ਸੁੱਕ ਚੁੱਕਿਆ ਸੀ ਤੇ ਉਹ ਸੀਸੇ ਦੇ ਵਿੱਚ ਸ਼ੋਭਤ ਅੰਤਰ ਦਰਬਾਰ ਸਾਹਿਬ ਦੇ ਵਿੱਚ ਤੇ ਇਸ ਜਗ੍ਹਾ ਤੇ ਦੁਬਾਰਾ ਜਿਹੜੇ ਰੀਠੇ ਦੇ ਰਕਤੋ ਲਗਾਏ ਗਏ ਆ ਤੇ ਅੱਜ ਵੀ ਇੱਥੇ ਰੀਠੇ ਜਿਹੜੇ ਮਿੱਠੇ ਲੱਗਦੇ ਆ ਜੀ ਤੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਆ ਇੱਥੋਂ ਦਿੱਤਾ ਜਾਂਦਾ ਜੀ ਰੀਠੇ ਦਾ ਸਾਫ ਦੀ ਦਰਸ਼ਨ ਕਰ ਰਹੇ ਹੋ ਇਹ ਦਰਬਾਰ ਸਾਹਿਬ ਜੀ ਇਹ ਸੰਦਰਸ ਸੋਹਬਤ ਨੇ o <síntos> que